ਇਹ ਅਸੀਂ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਪੀਸੀਆਰ ਨੂੰ ਹੋਰ ਸਟਰੈਂਥਨ ਕਰ ਰਹੇ ਹਾਂ ਤੇ ਜਿਹਦੇ ਵਿੱਚ ਵਰਧਮਾਨ ਗਰੁੱਪ ਨੇ ਸਾਡਾ ਬੜਾ ਪੁਲਿਸ ਦਾ ਸਹਿਯੋਗ ਦਿੱਤਾ ਹੈ। ਇਹਦੇ ਨਾਲ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਆਉਂਦੀ ਹੈ ਜਦੋਂ ਰਾਤੀ ਪੀਸੀਆਰ ਬਾਈਕਸ ਘੁੰਮਦੇ ਆ ਤੇ ਮਾੜੇ ਅਨਸਰ ਡਰ ਕੇ ਰਹਿੰਦੇ ਆ ਵੀ ਪੁਲਿਸ ਦੀ ਮੂਵਮੈਂਟ ਵੱਧ ਹੈ। ਸੰਪਰਕ ਜਿਹੜਾ ਹੈਗਾ ਇੱਕ ਇੱਕ ਦੋ ਦੇ ਨਾਲ ਹੀ ਲਿੰਕਡ ਰਹਿਣਗੇ ਤੇ ਨੀਅਰੈਸਟ ਮੋਟਰਸਾਈਕਲ ਜਿਹੜਾ ਹੋਊਗਾ ਪੀਸੀਆਰ ਦਾ, ਉਹ ਮੂਵ ਕਰੂਗਾ। ਇਹ ਅਸੀਂ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਪੀਸੀਆਰ ਨੂੰ ਹੋਰ ਸਟਰੈਂਥਨ ਕਰ ਰਹੇ ਹਾਂ ਤੇ ਜਿਹਦੇ ਵਿੱਚ ਵਰਧਮਾਨ ਗਰੁੱਪ ਨੇ ਸਾਡਾ ਬੜਾ ਪੁਲਿਸ ਦਾ ਸਹਿਯੋਗ ਦਿੱਤਾ ਹੈ। ਉਹਨਾਂ ਨੇ ਆਪਣੇ ਗਰੁੱਪ ਵੱਲੋਂ ਸਾਨੂੰ ਪੰਜ ਮੋਟਰਸਾਈਕਲ ਦਿੱਤੇ ਹੈ ਤਾਂ ਕਿ ਸ਼ਹਿਰ ਦੇ ਵਿੱਚ ਵਧੀਆ ਤਰੀਕੇ ਨਾਲ ਲੋਕੀ ਰਹਿ ਸਕਣ, ਕੋਈ ਮਾੜੇ ਬੰਦੇ ਹੈ ਉਹਨਾਂ ਦੇ ਚੰਗੀ ਹੋਰ ਨਿਗਰਾਨੀ ਰਹਿ ਸਕੇ। ਸੋ ਇਹ ਪੰਜ ਮੋਟਰਸਾਈਕਲ ਅਸੀਂ ਹੋਰ ਐਡ ਕੀਤੇ ਨਵੇਂ, ਜਿਹਦੇ ਨਾਲ ਰਾਤ ਦੀ ਪੈਟਰੋਲਿੰਗ ਦੇ ਵਿੱਚ ਹੋਰ ਵਧੀਆ ਵਾਧਾ ਹੋਏਗਾ। ਅਸੀਂ ਇਹਦੇ ਵਿੱਚ ਪਹਿਲੇ ਪੰਜ ਮੋਟਰਸਾਈਕਲ ਦੀ ਸਟਰੈਂਥਨਿੰਗ ਕੀਤੀ ਹੈ malerkotla ਸਿਟੀ ਦੇ ਵਿੱਚ ਤੇ ਇੱਕ ਇੱਕ ਮੋਟਰਸਾਈਕਲ ਸਦਰ ਅਹਿਮਦਗੜ੍ਹ, ਆਪਣੇ ਅਹਿਮਦਗੜ੍ਹ ਦੇ ਏਰੀਏ ਦੇ ਵਿੱਚ ਤੇ ਅਮਰਗੜ੍ਹ ਦੇ ਏਰੀਏ ਦੇ ਵਿੱਚ ਅਸੀਂ ਨਾਲ ਦੇ ਰਹੇ ਹਾਂ।
ਕਿੰਨਾ ਕੁ ਫਾਇਦਾ ਹੋਊ ਸਰ?
ਉਹਦੇ ਨਾਲ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਆਉਂਦੀ ਹੈ ਜਦੋਂ ਰਾਤੀ ਪੀਸੀਆਰ ਬਾਈਕਸ ਘੁੰਮਦੇ ਆ, ਹੂਟਰ ਵੱਜਦੇ ਆ, ਆਮ ਬੰਦਾ ਥੋੜ੍ਹਾ ਆਪਣੇ ਆਪ ਨੂੰ ਸਿਕਿਉਰ ਫੀਲ ਕਰਦਾ ਤੇ ਮਾੜੇ ਅਨਸਰ ਡਰ ਕੇ ਰਹਿੰਦੇ ਆ ਵੀ ਪੁਲਿਸ ਦੀ ਮੂਵਮੈਂਟ ਵੱਧ ਹੈ ਤੇ ਇਸ ਨਾਲ ਲੋਕਾਂ ਦਾ ਬੜਾ ਇੱਕ ਫਾਇਦਾ ਹੁੰਦਾ।
ਸਰ, ਇਹਨੇ ਕੋਈ ਸਪੈਸ਼ਲ ਨੰਬਰ ਵੀ ਜਾਰੀ ਕਰਿਆ ਜੀ ਇਹਨਾਂ ਨੇ?
ਇਹਨੂੰ ਹੁਣ ਅਸੀਂ ਪੀਸੀਆਰ ਇੱਕ ਦੋ ਤਿੰਨ ਚਾਰ ਪੰਜ ਜਿਹੜਾ ਹੈਗਾ ਉਹ ਅਸੀਂ ਸਿਟੀ ਦਾ ਕਰਤਾ, ਛੇ ਸੱਤ ਅਸੀਂ ਅੱਗੇ ਕਰਤਾ। ਸੋ ਇਹਨੂੰ ਅਸੀਂ ਨੰਬਰਿੰਗ ਦਿੱਤੀ ਹੈ, ਤੁਸੀਂ ਦੇਖਿਆ ਹੋਣਾ ਸਾਰੇ ਨਵੇਂ ਮੋਟਰਸਾਈਕਲਾਂ ਨੂੰ ਵੀ ਅਸੀਂ ਨੰਬਰਿੰਗ ਦਿੱਤੀ ਹੈ ਤੇ ਇੱਕ ਤਾਂ ਕਿ ਵਧੀਆ ਤਰੀਕੇ ਨਾਲ ਇੱਕ ਨਵੀਂ ਚੀਜ਼ ਸ਼ੁਰੂ ਕੀਤੀ।
ਕੋਈ ਘਟਨਾ ਵਾਪਰਨ ਤੇ ਵੀ ਇਹਨਾਂ ਨਾਲ ਸੰਪਰਕ?
ਇਹ ਸੰਪਰਕ ਜਿਹੜਾ ਹੈਗਾ ਇੱਕ ਇੱਕ ਦੋ ਦੇ ਨਾਲ ਹੀ ਲਿੰਕਡ ਰਹਿਣਗੇ ਤੇ ਜਿਹੜਾ ਵੀ ਕੋਈ ਵੀ ਅੱਜ ਕੱਲ੍ਹ ਲਾਅ ਐਂਡ ਆਰਡਰ ਦਾ ਨੰਬਰ ਤੁਹਾਨੂੰ ਪਤਾ ਹੈ ਸਾਰਿਆਂ ਦਾ ਇੱਕ ਇੱਕ ਦੋ ਤੇ ਹੈ ਤੇ ਉਹ ਕਾਲ ਵੀ ਇਹਨਾਂ ਨੂੰ ਜਾਊਗੀ ਤੇ ਨੀਅਰੈਸਟ ਮੋਟਰਸਾਈਕਲ ਜਿਹੜਾ ਹੋਊਗਾ ਪੀਸੀਆਰ ਦਾ, ਉਹ ਮੂਵ ਕਰੂਗਾ।
ਸਰ, ਕੋਈ ਤਿਉਹਾਰ ਹੋਊਗਾ ਕਿ ਮੱਦੇ ਰੱਖ ਕੇ ਕੋਈ ਹੋਰ ਪ੍ਰਬੰਧ?
ਤਿਉਹਾਰਾਂ ਦਾ ਮੱਦੇਨਜ਼ਰ ਰੱਖ ਕੇ ਸਾਨੂੰ ਹੋਰ ਫੋਰਸ ਮਿਲ ਰਹੀ ਹੈ। ਹੁਣੇ ਉਸੇ ਚੀਜ਼ ਦੀ ਡੀਜੀ ਲਾਅ ਐਂਡ ਆਰਡਰ the meeting ਹੋ ਕੇ ਹਟੀ ਹੈ ਤਾਂ ਕਿ ਵਧੀਆ ਤਰੀਕੇ ਨਾਲ ਸੁੱਖ ਸ਼ਾਂਤੀ ਨਾਲ ਤਿਉਹਾਰ ਮਨਾਏ ਜਾਣ। malerkotla ਦੇ ਲੋਕ ਬੜੇ ਵਧੀਆ ਲੋਕ ਹੈ, ਸ਼ਾਂਤੀ ਨੂੰ ਪਸੰਦ ਕਰਦੇ ਹੈ, ਆਪਸ ਭਾਈਚਾਰੇ ਨਾਲ ਰਹਿੰਦੇ ਹੈ ਤੇ ਸਾਨੂੰ ਵੀ ਉਹ ਚੀਜ਼ ਦੇ ਬੜੇ ਅੱਛੀ ਲੱਗਦੀ ਹੈ। ਹੁਣ ਜਿਵੇਂ ਪਿੱਛੇ ਜਿਹੇ ਅਸੀਂ ਕੈਮਰੇ ਸੀਗੇ, ਉਹ ਸਾਰੇ ਇੱਕ ਸੌ ਸਤਵੰਜਾ ਕੈਮਰੇ ਸਾਰੇ ਔਨ ਕਰਾਤੇ ਹੈ ਤੇ ਅੱਗੇ ਅਸੀਂ ਹੋਰ ਕੈਮਰੇ ਐਡੀਸ਼ਨ ਕਰਾ ਰਹੇ ਹਾਂ, ਉਹ ਤੁਹਾਨੂੰ ਨਾਲ ਨਾਲ ਅਸੀਂ ਦੱਸੀ ਜਾਵਾਂਗੇ ਜਦੋਂ ਉਹਦੀ ਵੀ ਇਨੌਗਰੇਸ਼ਨ ਹੋਊਗੀ। ਤੇ ਛੋਟੀ ਛੋਟੀ ਚੀਜ਼ਾਂ ਨਾਲ ਹੀ ਲੋਕੀ ਅੱਛਾ ਮਹਿਸੂਸ ਕਰਦੇ ਆ।